ਚਲੋ ਚਲੋ ਚਲੋ, ਤੁਰੇ ਚੱਲੋ ਬਸ। ਚਾਹ ਵੀ ਗਏ, ਲੰਗਰ ਛਕ ਕੇ ਹੁਣ ਚੱਲ ਪਿਆ ਜੀ। ਉੱਥੋਂ ਹੁਣ ਗੱਡੀਆਂ ਨੇੜਿਓਂ ਮਿਲ ਜਾਂਦੀਆਂ ਨੇ। ਉਹ ਨਵਾਂ ਪੁਲ ਬਣਿਆ ਵਾ, ਉੱਥੇ ਨੇੜੇ ਜਾ ਕੇ ਦਿਖਾਉਂਦੇ ਆ। ਜਿਹੜਾ ਪੁਰਾਣੇ ਵਾਲਾ ਪੁਲ ਸੀਗਾ ਉਹ ਟੁੱਟ ਗਿਆ, ਉਹ ਟੁੱਟਿਆ ਪਿਆ ਵਾ, ਪਰ ਇੱਥੋਂ ਦੀਂਹਦਾ ਪਤਾ ਹੀ ਨਹੀਂ ਦੀਂਹਦਾ, ਅੱਗੇ ਜਾ ਕੇ ਦਿਖਾਉਂਦਾ ਵਾ। ਉਹਦੀ ਜਗ੍ਹਾ ਤੇ ਹੁਣ ਨਵਾਂ ਪੁਲ ਬਣ ਗਿਆ ਤੇ ਉੱਥੇ ਨੇੜੇ ਹੀ ਗੱਡੀਆਂ ਖੜ੍ਹ ਜਾਂਦੀਆਂ, ਉੱਥੋਂ ਹੀ ਕ੍ਰੋਸ ਹੋ ਕੇ ਪੁਲ ਕ੍ਰੋਸ ਕਰਕੇ ਗੱਡੀ 'ਚ ਬਹਿ ਜਾਂਦੇ ਆਪਾਂ। ਢਾਈ ਤੋਂ ਤਿੰਨ ਕਿਲੋਮੀਟਰ ਦਾ ਸਫ਼ਰ ਆ ਜਿਹੜਾ ਗੱਡੀ ਵਿੱਚ ਕੱਟਿਆ ਜਾਂਦਾ ਵਾ। ਸੰਗਤ ਬੜੀ ਦੂਰੋਂ ਦੂਰੋਂ ਪਹੁੰਚੀ ਹੋਈ ਆ। ਆਹ ਨਦੀ ਜਾਂਦੀ ਆ। ਨੀਲੇ ਕੇਸਰੀ ਝੰਡੇ ਸਾਰੇ ਮੋਟਰਸਾਈਕਲਾਂ ਤੇ ਲੱਗੇ ਹੋਏ ਨੇ। ਮੁੰਡੇ ਜਾਂਦਾ ਨਿੱਕਾ ਤੇ ਨਿੱਕੇ, ਗੱਡੀਆਂ ਇੱਥੋਂ ਹੀ ਮਿਲ ਜਾਣੀ ਆਪਾਂ ਨੂੰ, ਅੱਗੇ ਤਾਂ ਉੱਥੋਂ ਮਿਲ ਚੜ੍ਹਦੇ ਹੁੰਦੇ ਆ। ਆਹ ਖੜੇ ਆ ਗੱਡੀਆਂ ਲੈ ਕੇ,
ਉੱਪਰ ਜਾਣਾ ਪੈਣਾ, ਉਹ ਫਿਰ ਉੱਥੇ ਜਾ ਕੇ ਉੱਥੇ ਵੀ ਗੱਡੀਆਂ ਮਿਲਦੀਆਂ, ਉੱਥੇ ਖੜਦੀਆਂ ਨੇ ਹੁਣ ਤਾਂ।
ਤੇ ਆਹ ਵਾਲੇ ਕੀ ਕਾਹਦੇ ਬਿਠਾਈ ਜਾਂਦੇ ਨੇ ਲੋਕਾਂ ਨੂੰ?
ਉਹ ਚਲੇ ਜਾਂਦੇ ਨੇ ਨਾ ਉੱਥੇ।
ਹਾਂ ਅੱਛਾ, ਇਹ ਰਿਸ਼ੀਕੇਸ਼ ਵਾਲੀਆਂ ਨੇ, ਹਾਂ ਤੋਂ ਵਾਪਸੀ ਵਾਲੀਆਂ ਨੇ ਇਹ। ਆਹ ਨਵਾਂ ਪੁਲ ਬਣਿਆ ਸੰਗਤ ਜੀ, ਪੁਰਾਣਾ ਪੁਲ ਟੁੱਟ ਗਿਆ ਸੀਗਾ, ਪਿੱਛੇ ਜੇ ਨਿਊਜ਼ 'ਚ ਵੀ ਪੜ੍ਹਿਆ ਆਪਾਂ ਨੇ, ਦੇਖਿਆ ਵਾ। ਆਹ ਨਵਾਂ ਪੁਲ ਬਣ ਗਿਆ।
ਜਿਹੜਾ ਕੰਮ ਕੱਲ ਅਸੀਂ ਪੂਰਾ ਕਰਾਇਆ ਕੇ।
ਹਾਂ, ਕੱਲ੍ਹ ਹੀ ਕੰਪਲੀਟ ਕੀਤਾ ਨਾ, ਆਲਮੋਸਟ ਜ਼ਿਆਦਾ ਤਾਂ ਕੱਲ੍ਹ ਕੰਪਲੀਟ ਕੀਤਾ। ਆਹ ਲੋਹੇ ਦਾ ਨਵਾਂ ਪੁਲ ਬਣਿਆ ਵਾ, ਹਲੇ ਵੀ ਅੰਡਰ ਕੰਸਟਰਕਸ਼ਨ ਹੀ, ਹਲੇ ਵੀ ਬਣ ਹੀ ਰਿਹਾ ਵਾ, ਅੰਡਰ ਕੰਸਟਰਕਸ਼ਨ ਹੀ ਹਾਲੇ। ਆਹ ਜਾਲੀਆਂ ਜੂਲੀਆਂ ਲੱਗ ਰਹੀਆਂ ਇਹਦੇ ਤੇ ਹਲੇ।
ਹਾਂਜੀ, ਵਧੀਆ, ਕਿਵੇਂ ਹੋ?
ਇਹ ਗੁਰਦੁਆਰਾ ਸਾਹਿਬ ਦਾ ਵਿਊ ਇਦਾਂ ਦਾ ਦੀਂਦਾ ਕੁਛ। ਆਹ ਟੈਕਸੀ ਸਟੈਂਡ ਬਣਿਆ ਹੋਇਆ ਜੀ। ਡੇਢ ਕੁ ਕਿਲੋਮੀਟਰ ਆ ਗਏ, ਡੇਢ ਤੋਂ ਦੋ ਕਿਲੋਮੀਟਰ ਪੈਦਲ ਚੜ੍ਹ ਕੇ ਆਹ ਟੈਕਸੀ ਟੈਕਸੀ ਸਟੈਂਡ ਬਣਿਆ ਹੋਇਆ ਵਾ। ਇੱਥੋਂ ਹੁਣ ਨਹੀਂ ਦੋ ਡੇਢ ਤੋਂ ਦੋ ਕਿਲੋਮੀਟਰ ਆ ਗਿਆ। ਚੜ੍ਹਾਈ ਚੜ੍ਹ ਕੇ ਪੁਲ ਪਾਰ ਕਰਕੇ ਆਹ ਟੈਕਸੀ ਸਟੈਂਡ ਬਣਿਆ ਹੋਇਆ ਵਾ। ਇੱਥੋਂ ਟੈਕਸੀ ਲੈ ਕੇ ਆਪਾਂ ਨੂੰ ਨਾ ਢਾਈ ਤੋਂ ਤਿੰਨ ਕਿਲੋਮੀਟਰ ਦਾ ਫਰਕ ਪੈ ਜਾਂਦਾ ਵਾ, ਇਹ ਛੱਡ ਦਿੰਦੇ ਨੇ ਅੱਗੇ ਜਾ ਕੇ। ਤੇ ਇਹਦੇ ਨਾਲ ਵੀ ਬਹੁਤ ਰਿਲੀਫ ਮਿਲ ਜਾਂਦਾ ਕਈ ਬੰਦਿਆਂ ਨੂੰ, ਵੈਸੇ ਸਾਰਿਆਂ ਨੂੰ ਮਿਲਦਾ ਵਾ। ਇਹਨਾਂ ਨੇ ਬਾਰੀ ਬਾਰੀ ਸਿਰ ਤੁਰਨਾ ਵਾ ਤੇ ਇਹ ਢਾਈ ਤੋਂ ਤਿੰਨ ਕਿਲੋਮੀਟਰ ਦਾ ਸਫ਼ਰ ਆਪਣਾ ਕੱਟਿਆ ਜਾਂਦਾ ਵਾ ਟੈਕਸੀ ਦੇ ਵਿੱਚ।
ਗੱਡੀ 'ਚ ਬਿਠਾ ਦੇ ਯਾਰ, ਕਿਹੜੀ 'ਚ?